ਲਓ ਜੀ, ਬਣਾ ਲਏ ਹੁਣ ਕੁਲਚੇ।
ਫੇਮਸ।
ਰਾਜਾ ਸਾਡਾ ਮਿੱਤਰ ਆ ਇਹ। ਰਾਜਾ ਰੋਪੜ ਦੇ ਕੋਲ ਖੜਦਾ ਜੀ, ਪਰਮਾਰ
ਜਿੰਨੇ ਵੀ ਬਲੌਗਰ ਆ, ਸਾਰੇ ਉਰੇ ਆ ਕੇ ਖਾਂਦੇ ਆ। ਮਾਲਾ ਪਿੰਡ ਦੇ ਜਾਂ ਲਾਗ ਪਾਸ ਦੇ।
ਹਾਂ।
ਪੁੱਛ ਲਓ। ਜਦ ਕਹਿੰਦੇ, "ਸਰਬਜੀਤ ਚਾਚਾ ਆਇਆ ਥਾ, ਅਮਨਾ ਚਾਚਾ ਆਇਆ ਥਾ।"
ਹਾਂ।
ਆ ਜਾਤੇ ਹੈਂ ਸਭ।
ਆ ਜਾਂਦੇ ਰਾਜੇ ਸਾਰੇ?
कभी कभी आ जाते हैं।
ਹਾਂ, ਕਭੀ ਕਭੀ ਆ ਜਾਂਦੇ ਆ। ਠੀਕ ਆ, ਠੀਕ ਆ।
ਜਬ ਨਾ ਗੇੜਾ ਲਾਉਣ ਤਾਂ ਹੀ ਆਵਾਂਗੇ।
ਹਾਂ।
ਨਹੀਂ, ਇਹਦੀ ਡੀਲਿੰਗ ਵੀ ਸਰਦਾਰ ਜੀ ਵਧੀਆ।
ਹਾਂ।
ਮੇਨ ਗੱਲ, ਸਭ ਨੂੰ ਹੱਸ ਕੇ ਬੋਲਦਾ ਹੈ।
ਬਿਲਕੁਲ।
ਕਈ ਵਾਰ ਏਦਾਂ ਵੀ ਕਹਿ ਦਿੰਦਾ, "ਚੱਲ ਕੋਈ ਨਹੀਂ, ਪੈਸੇ ਤੁਸੀਂ ਆਇਓ ਖਾ ਲਓ, ਕੋਈ ਇਸ਼ੂ।"
ਕੋਈ ਨਹੀਂ, ਖਾ ਲਓ, ਕੋਈ ਚੱਕਰ ਨਹੀਂ ਹੈ, ਕਹਿ ਦਿੰਦੇ ਬਸ।
ਹਾਂ, ਠੀਕ
ਇਹ ਡੀਲ ਮੈਨੂੰ ਤਾਂ ਪਤਾ, ਮੈਂ ਕਾਫੀ ਵਾਰ ਖਾ ਕੇ ਗਈ।
ਅੱਛਾ, ਠੀਕ ਆ।
ਫਿਰ ਆ ਗਈ ਖਾਣੇ।
ਤੇ ਲਓ ਜੀ, ਇੱਧਰ ਮਸਾਲਾ ਹੋ ਗਿਆ ਤਿਆਰ। ਰਾਜਾ, ਆਹ ਕਿਆ ਚੀਜ਼ ਆ?
ਧਨੀਆ ਜੀਰਾ।
ਹੈਂ?
ਧਨੀਆ ਜੀਰਾ।
ਧਨੀਆ ਜੀਰਾ।
ਮਿਰਚ ਤਾਂ ਦੇਖੋ ਕਿਵੇਂ ਪਾਈ ਆ।
ਤੂੰ ਹੀ ਕਹਿੰਦੀ ਹੁੰਦੀ ਮਿਰਚ ਜ਼ਿਆਦਾ ਚਾਹੀਦੀ।
ਨਾ, ਮੈਂ ਤਾਂ ਹਰੀ ਕਹਿੰਦੀ ਹੁੰਦੀ, ਲਾਲ ਨਹੀਂ ਕਹਿੰਦੀ ਹੁੰਦੀ। ਲਾਲ ਖਰਾਬ ਕਰਦੀ ਆ।
ਠੀਕ ਆ, ਠੀਕ ਆ। ਲਓ ਜੀ।
ਮੈਂ ਕਹਿੰਦੀ ਜੇ ਅੰਦਰ ਬਾਹਰ ਨੂੰ ਜਾਣਾ ਹੈ, ਜੇ ਸਟੋਪ ਚੱਕ ਲੈ ਜਿਵੇਂ ਰਾਜੇ ਕੀ।
ਲੈ, ਰਾਜੇ ਨੇ ਕਿੱਥੇ ਜਾਣਾ ਏ? ਹੱਦ ਹੋ ਗਈ ਦੱਸ।
ਰਾਜਾ ਪਿੰਡ ਘੁੰਮ ਆਓ।
ਓਹੋ। ਲੈ ਭਾਈ ਕੁਲਚੇ। ਰਾਜੇ ਕਿੰਨੇ ਲੱਗਿਆ ਲਾਉਣ? 12?
12 ਕਰ ਦੂੰਗਾ, ਦੱਸੋ ਮਾਰਾ।
ਮੇਰੀ ਗੱਲ ਸੁਣ, ਡਬਲ ਰੋਟੀ ਲਾਈਂ ਤਾਜ਼ੀ। ਉਹ ਪਹਿਲਾਂ ਵਾਲੀ ਜਿਹੜੀ ਤਾਂ ਬਾਈ ਨੂੰ ਦਿੱਤੀ ਬਣਾ ਕੇ, ਬਾਸੀ ਡਬਲ ਰੋਟੀ ਆ ਉਹ।
ਬਾਸੀ ਨਹੀਂ ਉਹ ਸਰ।
ਨਾ, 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 ਨਾ।
ਥੋੜਾ ਪਤਲਾ ਟਾਇਰ ਇਸੇ ਟੁੱਟ ਗਿਆ ਵਾ।
ਨਹੀਂ, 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 ਮੈਂ ਜਦੇ ਪਛਾਣ ਲੈਣੀ, ਮੈਂ ਫਿਰ ਦੇਖ ਲਾ।
ਦੇਖ ਲਓ, ਜਰਾ ਨਹੀਂ ਪਛਾਣਾ, ਲਓ, ਫੜ ਪਕੜੋ।
ਤੁਸੀਂ ਮਜ਼ਾਕ ਕਰਨ ਦੀ ਆਦਤ ਛੱਡ ਦਿਓ ਆਪਣੀ। ਵਧੀਆ ਦਿੰਦਾ ਭਾਈ ਵੀਰ।
ਬਣਾਉਂਦਾ ਤਾਂ ਵਧੀਆ ਏ।
ਕੋਈ ਲਾਗ ਸੀਰੀਅਸ ਲੈ ਲੈਂਦਾ ਏ।
ਪਰ ਹੁਣ ਨਾ, ਨਾ, ਬਣਾਉਂਦਾ ਤਾਂ ਵਧੀਆ ਏ, ਐਂ ਤਾਂ ਮੈਨੂੰ ਪਤਾ।
ਕੋਈ ਲਾਗ ਬਾਸ ਹੁੰਦਾ, ਕਈ ਵਾਰ ਬੰਦਾ ਤੁਹਾਡੀ ਗੱਲ ਸੀਰੀਅਸ ਲੈ ਲੈਂਦਾ।
ਨਹੀਂ ਲੈਂਦਾ ਸੀਰੀਅਸ, ਇਹ ਤਾਂ ਮਜ਼ਾਕ ਸਾਡਾ ਤਾਂ
ਹੋਰ ਮਿੱਤਰਾ? ਕੀ ਕਰਨੀ?
ਕੁਲਚੇ। ਸਾਡਾ ਤਾਂ ਹੁਣ ਮਿੱਤਰ ਆ ਇਹ, ਮਾੜਾ ਮੋਟਾ ਮਜ਼ਾਕ ਤਾਂ ਚੱਲਦਾ ਹੀ ਇਹਦੇ ਸਾਡਾ। ਹੈ ਰਾਜੇ?
2, 4, 6, 11, 12, 13 ਕਰ ਦੋ।
12।
200 ਪੂਰੇ ਕਰ ਦਿੰਦੇ।
200।
13 ਹੋ ਜਾਣਾ, 200।
ਕਰਦਾ ਨਹੀਂ ਹੁਣ। ਹੈਂ, ਲਾਹਾ ਲੱਗ ਗਿਆ ਰਾਜੇ ਨੂੰ ਮੋਟੇ ਗਾਹਕ ਦਾ। ਚੱਲ 13 ਕਰ ਦੇ ਯਾਰ, ਤੇਰੀ ਮਰਜ਼ੀ ਹੈ।
ਲਾ ਕੇ ਦੇਖ ਲੈਂਦੇ।
ਟੈਨਸ਼ਨ ਨਾ ਲੈ।
ਸਿਲੰਡਰ ਚੱਕ ਕੇ ਦੇਖ ਲਓ, ਪਾਣੀ ਹੈਗਾ ਕਿ ਨਹੀਂ।
ਸਿਲੰਡਰ ਮਾ ਵੀ ਪਾਣੀ ਆਉਣ ਲੱਗ ਗਿਆ ਹੁਣ।
ਨਾ, ਜੇ ਪਾਣੀ ਪਾਇਆ ਤਾਂ ਹੀ ਚੱਲਦਾ ਇਹ।
ਹਾਂ।
ਭੁਲੇਖੇ 'ਚ ਨਾ ਰਹੀ।
ਸਹੀ ਗੱਲ ਆ ਜੀ।
ਪਾਣੀ ਦੇ ਬਗੈਰ ਨਹੀਂ ਚੱਲਦਾ ਇਹ।
ਪਾਣੀ ਵੇਚ ਲੱਗੀ ਹੋਈ ਆ।
ਪਾਣੀ ਵੇਚਦੇ ਆ ਅਸੀਂ ਪੂਰਾ। ਜਦ ਇਹਨੂੰ ਭਰਦੇ ਆ, ਫਿਰ ਪਾਣੀ 'ਚ ਸਿੱਟਦੇ ਆ।
ਹਾਂ।
ਕਾਹਦੇ?
ਇਹਨੂੰ ਸਿਲੰਡਰ ਨੂੰ।
ਕਾਹਦੇ ਸਿੱਟਦੇ ਪਾਣੀ 'ਚ?
ਵੀ ਜਿਹੜਾ ਵੀ ਮਾੜਾ ਮੋਟਾ ਹੈਗਾ ਖਾਲੀ, ਉਹ ਪਾਣੀ ਨਾਲ ਭਰ ਲਓ।
ਮਾੜਾ ਮੋਟਾ ਜਿਹੜਾ ਖਾਲੀ।
ਪੈਸੇ ਪੂਰੇ ਕਰਨੇ ਆ।
ਬਹਿ ਜਾਓ ਜੀ, ਬਹਿ ਜਾਓ ਅੱਗੇ।
ਆਓ ਬਈ, ਬਹਿ ਜਾਓ, ਬਹਿ ਜਾਓ।
ਖੋਲ ਕੇ ਸਿੱਟਦੇ ਆ ਕਿ ਇੱਧਰ ਸਿੱਟਦੇ ਆ?
ਇੱਥੇ ਹੀ ਦੇਖਦੇ ਆ।
ਜਿੰਨਾ ਪਾਣੀ ਹੁੰਦਾ ਵੀ ਜੋ ਬਰਾਬਰ ਹੋ ਜਾਵੇ ਲੈਵਲ।
ਲੈ ਵੀ ਰਾਜੇ ਨੇ ਕਰਤਾ ਕੰਮ ਸ਼ੁਰੂ ਹੈ ਫਿਰ। ਰਾਜੇ ਯਾਰ ਬੰਦ ਗੋਭੀ ਜ਼ਿਆਦਾ ਪਾ ਦੀ ਮਾੜੀ ਜਿਹੀ ਵਿੱਚ। ਹੂੰ।
बड़ा कुलचा कुलचा तो दोनों ही खाना।
ਅੱਛਾ, ਆਹ ਤਾਂ ਬਰਗਰ ਆ, ਠੀਕ ਆ।
इसमें पा दूंगा, कोई दिक्कत नहीं।
ਆ ਮਾੜਾ ਜਿਹਾ ਪਾ ਦੀ ਬੰਦ ਗੋਭੀ ਜੀ, ਹੈਂ।
क्रंची जा हो जाना।
ਹਾਂ, ਕਰੰਚੀ ਜਿਹਾ ਹੋ ਜਾਂਦਾ, ਵਧੀਆ ਸਵਾਦ ਬਣਦਾ। ਮਿਰਚ ਨਾ ਪਾਈ ਜ਼ਿਆਦਾ, ਕਿਤੇ ਹੋਰ ਸੀ ਸੀ ਕਰਨ ਲਾ ਦੇਵੇ ਸਾਰੇ ਟੱਬਰ ਨੂੰ। ਲੈ, ਰਲਾਤਾ ਮੁੰਡੇ ਨੇ ਕਹਿੰਦੇ ਮਸਾਲਾ। ਬਣਾ ਦੇ।
ਮਟਰ ਪਾ ਕੇ।
ਹੈਂ, ਬਣਾ ਦੇ ਗੱਲ ਐਨ ਇੱਕ ਨੰਬਰ। ਅੱਜ ਚੱਲੂ ਕੁਲਚਾ ਪਾਰਟੀ।
ਕੁਲਚਾ ਪਾਲਟੀ ਆ।
ਕੁਲਚਾ ਪਾਰਟੀ, ਹਾਂ।
ਨਿਆਣੇ ਮੰਗਦੀ ਉਹੀ ਚੀਜ਼ ਹੈ। ਕੁਲਚੇ ਲੈ ਕੇ ਆਓ ਕਹਿੰਦੇ।
ਹਾਂ।
ਮੁੰਡਾ ਕਹਿੰਦਾ ਕੁਲਚਾ ਚਾਹੀਦਾ, ਕੁੜੀ ਕਹਿੰਦੀ ਮੈਨੂੰ ਡਬਲ ਰੋਟੀ ਛੋਲੇ ਅਲੱਗ ਹੋਣੀ ਚਾਹੀਦੀ ਹੈ, ਉਹ ਡਬਲ ਰੋਟੀ ਅਲੱਗ ਚਾਹੀਦੀ ਹੈ।
ਬਾਈ ਆਹੀ ਸਿਸਟਮ ਆ ਸਭ ਪਾਸੇ, ਜਿੱਧਰ ਮਰਜ਼ੀ ਨੂੰ ਚੱਲ ਜਾਓ।
ਹਾਂ ਹਾਂ, ਹੋਰ
ਸਾਡੇ ਵੀ ਹੁਣ ਘਰ ਫੋਨ ਆਈ ਜਾਂਦੇ ਤੇ ਘਰ ਤੇ, ਮੈਂ ਕਿਹਾ ਚੱਲ ਕਰੇ ਦਈਏ ਨਿਆਣਿਆਂ ਨੂੰ ਪਾਰਟੀ ਕੁਲਚੇ ਦੀ।
ਮੁੰਡਾ ਢਿੱਲਾ ਹੈ ਸਾਡਾ, ਇਹ ਹਸਪਤਾਲ 'ਚ ਹੈ, 4 ਦਿਨ ਹੋ ਗਏ।
ਅੱਛਾ ਅੱਛਾ, ਕਿਆ ਗੱਲ ਹੋ ਗਈ ਜੀ?
ਸਕੂਲ ਨੂੰ ਜਾਂਦਾ ਤਾ, ਕੋਈ ਦੂਜੀ ਦੂਜੀ ਸਾਈਡ ਮਾਰ ਗਿਆ ਉਹਨੂੰ।
ਓਹੋ,
ਹੋਰ ਆ ਦੰਦ ਹਿਲਾਤੇ, ਉਹਦੇ ਬੁੱਲ ਕੱਟ ਗਿਆ, ਉਰੇ ਟਾਂਕੇ ਲੱਗੇ। 10ਵੀਂ 'ਚ ਪੜ੍ਹਦਾ।
ਭੈਣ ਚੋ ਆ ਵੀ ਕੰਮ ਔਖਾ ਹੀ ਹੈ ਤਾਂ ਬਾਈ, ਮੈਂ ਵੀ ਦੋਜੀ ਹੋਆ
ਪਤਾ ਨਹੀਂ ਯਾਰ ਕਿੱਦਾਂ ਕਿਆ ਗੱਲ ਹੋਈ ਕਿਆ ਨਹੀਂ, ਸਮਝ ਨਹੀਂ ਲੱਗਦੀ।
ਹੈ ਤਾਂ ਮੈਂ।
ਕਹਿੰਦਾ ਦੋਜੀ ਟੱਕਰ ਮਾਰ ਗਿਆ ਮੈਨੂੰ, ਕਹਿੰਦਾ ਕਹਿੰਦਾ ਦੋਜੀ ਟੱਕਰ ਮਾਰ ਗਿਆ।
ਅੱਛਾ, ਉਹ ਕਈਆਂ ਨੂੰ ਬਾਈ ਪਤਾ ਕਿਆ ਗੱਲ ਆ, ਡਰਮ ਹੁੰਦੇ ਬਾਹਰ, ਆਈਡੀਆ ਨਹੀਂ ਲੱਗਦਾ।
ਹਾਂ ਹਾਂ, ਆਈਡੀਆ ਨਹੀਂ ਰਹਿੰਦਾ। ਹਾਂ
ਹਾਂ, ਕਈ ਵਾਰ ਜਿੱਦਾਂ ਹੁਣ ਮੰਨ ਲਾ ਮੈਂ ਦੁੱਧ ਰੋਜ਼ ਚਲਾਉਂਦਾ ਮੋਟਰਸਾਈਕਲ ਦੁੱਧ ਵਾਲਾ, ਮੈਂ ਕਿਸੇ ਹੋਰ ਨੂੰ ਭੇਜਤਾ ਵੀ ਯਾਰ ਤੂੰ ਪਾਇਆ ਅੱਜ, ਉਹ ਬੰਦੇ ਨੂੰ ਆਈਡੀਆ ਹੁੰਦਾ ਨਹੀਂ ਨਵੇਂ ਬੰਦੇ ਨੂੰ, ਕਿਉਂਕਿ ਹੁਣ ਮੰਨ ਲਾ ਤੂੰ ਉਹ ਤਾਂ ਇੱਕ ਆਟੋ ਜਿੰਨੀ ਜਗ੍ਹਾ ਘੇਰ ਕੇ ਚੱਲਦਾ।
ਹਾਂ ਹਾਂ ਜੀ ਹਾਂ ਹਾਂ ਹਾਂ, ਆਈਡੀਆ ਹੁੰਦਾ ਨਹੀਂ ਸਹੀ। ਹਾਂ ਹਾਂ, ਚੱਲਦਾ, ਪੱਕੀ ਗੱਲ।
ਹਾਂ, ਉਹ ਆਈਡੀਆ ਨਾਲ ਚਲਾਉਣਾ ਪੈਂਦਾ ਮੋਟਰਸਾਈਕਲ ਦੁੱਧ ਵਾਲਾ।
ਮੈਂ ਆਪ ਬੜਾ ਉਹਦੇ ਨਾਲ ਹਿਸਾਬ ਨਾਲ ਚੱਲਦਾ ਆਟੋ ਦਾ, ਹੁਣ ਇੰਨੀ ਵੀ ਟ੍ਰੈਫਿਕ ਹੋਊਗੀ ਕਈ ਵਾਰ ਆਪਣਾ ਸਰੀਰ ਵੀ ਢਿੱਲਾ ਹੀ ਰਹਿੰਦਾ।
ਹਾਂ ਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਾਈ,
ਬੜੇ ਆਰਾਮ ਨਾਲ ਚਲਾਈਦਾ ਵੀ ਕੋਈ ਨਾਲ ਨਾ ਲੱਗ ਜਾਵੇ।
ਨਾਲ ਨਾ ਲੱਗ ਜਾਵੇ, ਸਹੀ ਗੱਲ ਆ। ਲਓ ਜੀ, ਕੁਲਚੇ ਕਰਤੇ ਰਾਜੇ ਨੇ ਪੈਕ।
कुलचा हो गया पैक।
ਹਾਂ, ਪੈਸੇ ਦੇਣੇ ਰਾਜੇ ਨੂੰ ਪਹਿਲੀਆਂ ਤਰੀਕਾਂ ਪਰ ਮੈਂ।
अब बनाओ पटियाला पैक।
ਹੈ ਰਾਜੇ?
कुलचा हो गया पैक, बनाओ पटियाला पैक।
ਹਾਂ, ਅੱਛਾ, ਬਣਾਓ ਪਟਿਆਲਾ ਪੈਗ। ਹੈ ਦੇਖ ਲੈ ਡਾਇਲੌਗ ਕਿਹੋ ਜਿਹੇ ਮਾਰਦਾ ਇਹ,
डायलॉग मारो।
ਹਟਦਾ ਨਹੀਂ ਤੂੰ, ਗਾਹਕਾਂ ਨੂੰ ਤੂੰ ਖਰਾਬ ਕਰਦਾ ਇਹ ਪੈਗ ਦਾ ਨਾਮ ਲੈ ਕੇ।
ਗਾਹਕਾਂ ਨੂੰ ਖਰਾਬ ਕਿੱਥੇ ਕਰਦਾ, ਗਾਹਕਾਂ ਨੂੰ ਬਸ ਖਾਣਾ ਪੀਣਾ ਕਰਨਾ।
ਲਓ ਜੀ, ਬਣ ਗਈ ਗੱਲ ਐਨ ਕੁਲਚਿਆਂ ਦੀ।
ਚੱਲ।
ਵਾਹ ਜੀ ਵਾਹ, ਤੀਆਂ ਲੱਗੀਆਂ ਹੋਈਆਂ, ਮੇਲੇ ਲੱਗੇ ਹੋਏ ਆ। ਕਿੰਨਾ ਸੋਹਣਾ ਪੁਦੀਨਾ ਹੋ ਗਿਆ, ਦੇਖਿਓ।
ਇੱਧਰ ਬਾਥੂ ਦਾ ਬੂਟਾ ਵੀ ਲਾਇਆ ਵਾ।
ਪਰ ਤੁਸੀਂ ਇੱਕ ਗੱਲ ਮੰਨਦੇ ਹੋ? ਜਿਹੜਾ ਪਹਾੜ ਦੇ ਵਿੱਚ ਦੇਖੋ ਆਪਾਂ ਕਿੱਥੇ ਤੇ ਕਿੰਨੀ ਖੁਸ਼ਬੂ ਆਉਂਦੀ ਸੀ ਇਹਦੀ।
ਹਾਂ।
ਹਨਾ, ਉਹ ਪਤਾ ਨਹੀਂ ਕਾਹ ਤੇ ਅਲੱਗ ਜੀ ਚੀਜ਼ ਇਹ ਆ ਉਹ। ਇੰਨੀ ਖੁਸ਼ਬੂ ਤੇ ਇਹਦੀ ਇੱਥੇ ਵੀ ਨਹੀਂ ਆਉਂਦੀ।
ਉਹ ਇਹ ਹਜੇ ਜੈਸਮੀਨ ਫੈਲਣਾ ਇਹਨੇ।
ਹਾਂ, ਇਹ ਵੀ ਹੋ ਸਕਦਾ।
ਹਾਂ, ਇਹ ਹਜੇ ਨਿਆਣਾ।
ਭੱਬੂ ਕੁੱਤਾ ਫਿਰਦਾ ਦੱਸ ਉੱਪਰ।
ਭੱਬੂ ਕੁੱਤੇ ਤਾਂ ਹੁਣ ਬਹੁਤ ਆ ਇਹ ਕਿਤੇ।
ਚਲੋ ਨਿਆਣੇ ਨੂੰ ਪਾਰਟੀ ਪੂਰਟੀ ਕਰੀਏ।
ਹਾਂ, ਖਿਲਾ ਫਿਰ ਨਿਆਣਿਆਂ ਨੂੰ ਕੁਲਚੇ ਭਾਈ।
ਦੀਦੀ, ਤੈਨੂੰ ਕੁਲਚੇ ਲੈ ਕੇ ਆਈ ਆ ਮੈਂ।
ਮੈਨੂੰ ਭੁੱਖ ਲੱਗੀ ਵੀ, ਸ਼ੁਕਰ ਤੁਸੀਂ ਲੈ ਆਏ।
ਹਾਏ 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 ਵੇ ਦੀਦੀ ਲੈ ਕੇ
ਇੱਕ ਆਪਣੇ ਉਰੇ ਪੱਖਾ ਲਵਾਉਣੇ ਵਾਲਾ।
ਪੱਖਾ ਉਰੇ, ਪੱਖਾ ਤਾਂ ਉਰੇ ਹੈਗਾ ਤਾਂ।
ਮੱਖੀਆਂ ਆਉਂਦੀਆਂ ਉਹਦੇ ਰੱਖਿਆ ਮੈਂ ਹੱਥ ਧੋਣੇ ਵਾਲਾ।
ਇਸ ਭੁੱਖੇ ਨੂੰ ਰਜਾਉਣਾ ਕਹਿੰਦੇ ਬਹੁਤ ਪੁੰਨ ਦਾ ਕੰਮ ਆ। ਕਹਿੰਦੇ ਰੱਜੇ ਹੋਏ ਨੂੰ ਕਿਆ ਰਜਾਉਣਾ।
ਵੀ ਲੈ ਕੇ ਆਉਣਾ ਸੀਗਾ ਤੁਸੀਂ।
ਹੈਂ?
ਕੱਲੇ ਬਰਗਰ ਲੈ ਕੇ ਆ ਗਏ।
ਕਹਿੰਦੇ ਕੁਲਚੇ ਲੈ ਕੇ ਆਈ, ਕਿਆ ਲੈ ਕੇ ਆਉਣਾ ਤੇ
ਕੋਕ ਵੀ ਨਾਲ ਲਿਆਉਣਾ ਚਾਹੀਦਾ ਸੀ।
ਉਹ ਲੈ, ਹੋਰ ਆਰਡਰ ਆ ਗਿਆ।
ਫਿਰ ਪੂਰੀ ਪਾਰਟੀ ਬਣਨੀ ਸੀਗਾ।
ਇਹ ਵੀ ਆਰਡਰ ਕਰਦੇ ਆ।
ਕੋਈ ਨਾ, ਕੋਕ ਇੱਥੇ ਦੇ ਫੜ ਲਿਆਂਦੇ, ਕੋਕ ਤਾਂ ਇਹ ਪਿੰਡ ਮਾਤੇ ਵੀ ਮਿਲ ਜਾਣਾ।
ਭਾਬੀ ਨੇ ਕਹਿਤਾ ਮਾਂ ਸਮਾਨ ਸਭ ਕੁ ਹਾਜ਼ਰ ਆ।
ਹਾਂ।
ਵੀਰ ਜੀ ਹੁਣਾਂ ਨੂੰ ਵੀ ਦੇ ਆ।
ਪਹਿਲਾਂ ਉੱਧਰ ਦੇ ਆਓ।
ਬਾਈ ਦਾ ਬਾਈ ਦਾ ਹੁਣ ਵੀ ਖਿਲਾ ਕੁਲਚਾ ਇੱਕ ਇੱਕ।
ਨੂੰ ਆਪਣੇ ਨੂੰ।
ਉਹ ਆ ਜਾਓ ਭਾਈ, ਅੱਜ ਕੁਲਚਾ ਪਾਰਟੀ ਚੱਲਣੀ ਆ।
ਲਓ ਜੀ ਲਓ।
ਮਿਲੋ ਜੀ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਚੀਜ਼ੀ ਲੈ ਕੇ ਆਈ ਆ ਤੁਹਾਨੂੰ।
ਕੁਲਚੇ ਛਕੋ।
ਹੈਲੋ।
ਹੱਥ ਧੋ ਕੇ ਛਕੋ ਪਹਿਲਾਂ।
ਨਾ ਭਾਜੀ, ਕੋਕ ਦੇਸੀਆਂ ਦੇ ਕੰਮ ਆ, ਏਦਾਂ ਹੀ ਚੱਲਦੇ ਆ।
ਧੋਏ ਵੀ
ਇਹਨਾਂ ਨੂੰ ਕਿਆ ਪਤਾ ਜ਼ਿਆਦਾ ਸਵਾਦ ਤਾਂ ਏਦਾਂ ਆਉਂਦਾ ਏ। ਇਹ ਲੈ ਦੀਦੀ, ਤੂੰ ਵੀ ਖਾ ਲੈ ਇੱਕ, ਭਾਜੀ ਨਾਲ ਖੜ ਕੇ ਪਾਰਟੀ ਨੂੰ ਜੁਆਇਨ ਕਰ ਲੈ।
ਇੱਕ ਕੁੜੀ ਵੀ ਆ ਅੰਦਰ।
ਤਾਂ ਗੱਲ ਉਹਨੂੰ ਵੀ ਖਿਲਾ ਦਿੰਦੇ ਆ।
ਨਾ, ਉਹ ਆ ਗਏ, ਘਰ ਦੇ ਆ ਗਏ?
ਘਰ ਦੇ ਆ ਗਏ, ਘਰ ਦੇ ਫਿਰ ਚਲੇ ਗਏ।
ਕਿੱਥੇ ਨੂੰ?
ਮੀਤ ਦੀਦੀ ਕੋਲ।
ਅੱਛਾ।
ਨਾਲੇ ਉਹ ਦਵਾਈ ਲੈਣ ਜਾਣਾ।
ਲੈ ਵੀ ਬਿੱਟੂ ਕੁਲਚਾ।
ਕੱਪੜੇ ਫੜਾਓ ਮੀਤ ਦੀਦੀ ਦੇ।
ਲੈ ਫਿਰ ਤਾਂ ਸਾਡੇ ਕੁਲਚੇ ਠੰਡੇ ਹੋ ਜਾਣੇ ਜਦ ਤੱਕ ਉਹਨਾਂ ਨੇ ਆਉਣਾ।
ਕੋਈ ਨਾ, ਆਪਾਂ ਗਰਮ ਕਰਕੇ ਦੇਣੇ ਪੈਣੇ ਆਪਾਂ ਨੂੰ।
ਚੱਲ ਏਅਰ ਫਰਾਇਰ ਜੇ ਮੈਂ।
ਮੱਖੀਆਂ ਬਹੁਤ ਆ।
ਲੈ ਵੀ ਬਿੱਟੂ, ਛਕ ਕੁਲਚਾ।
ਖਾ ਕੇ ਦੱਸੋ।
ਛਕ ਵੀ ਬਿੱਟੂ, ਛਕ ਕੁਲਚਾ।
ਕੌਲੀ ਚ ਰਖਾ ਕੇ ਖਾ ਲਾ, ਉਹ ਤਾਂ ਰਮਨਦੀਪ ਤੋਂ। ਉਹਨੂੰ ਕਹ ਕੌਲੀ।
ਕੌਲੀ ਮੈਂ ਰੱਖ ਲਓ ਪੁੱਤ, ਗਰਮ ਹੋਣਾ।
ਨਾ ਫਿਰ ਮਾੜੀ ਜਿਹੀ ਠੁੰਗਾ ਤਾਂ ਮਾਰ ਲਾ ਵੀ ਪਾਰਟੀ ਹੋ ਰਹੀ ਆ।
4 ਸਾਲ ਹੋ ਗਏ ਭਾਜੀ ਨਾਲ ਠੁੰਗਾ ਮਾਰਦੀ।
ਇਹ ਲੈ, ਖੜ ਕੇ ਮਾੜੀ ਜਿਹੀ ਜੁਆਇਨ ਕਰ ਲਾ।
ਥੋੜਾ ਇਹ ਭੁੱਖ ਲੱਗੀ ਵੀ ਮੈਨੂੰ, ਰਹਿਣ ਦੇ।
ਨਹੀਂ, ਆਏਂ ਨਹੀਂ, ਮੈਂ ਕਿਹੜਾ ਤੁਹਾਡਾ ਖਾਣ ਨੂੰ ਕਹਿੰਦੀ ਆ ਵੀ ਭਾਜੀ ਦਾ ਖੋ ਕੇ ਖਾ। ਭਾਜੀ ਤੁਸੀਂ ਆਪਣਾ ਖਾਂਦੀ ਤੇ ਤੂੰ ਗੈਪ ਰੱਖੀ, ਨਹੀਂ ਤੇਰਾ ਖੋਲਣਾ।
ਦੇਖ ਲਓ, ਆ ਲੈਣਾ ਨੇ ਦੇ ਦਿੰਨੀ ਆ।
ਹਾਂ।
ਨਾ ਕਿਹੋ।
ਲਓ ਜੀ, ਮੈਸਾਂ ਵੀ ਸਾਡੀਆਂ ਭਾਈ ਕੱਖ ਖਾ ਰਹੀਆਂ।
ਪਾਸਤਾ ਤੁਸੀਂ ਦੇ ਕੇ ਨਹੀਂ ਆਏ।
ਹੀ ਕੱਢਿਆ ਕਰ, ਕਦੇ ਕਹਿ ਦੇ ਕਰ thank
Bittu, ਹੋ ਗਈ ਚੁਆਈ?
होना है।
ਹਾਂ।
आधा हुआ है, आधा नहीं हुआ है।
ਅੱਧਾ ਹੋਇਆ ਹੈ?
हाँ जी।
ਠੀਕ ਆ। ਗਾਇਆਂ ਚੋਣੀਆਂ ਹਜੇ ਕਿ ਰਹਿੰਦੀਆਂ?
गाय तो नहीं है।
ਠੀਕ ਆ, ਠੀਕ ਆ। ਉਹ ਬਹਾਦਰ ਹੈ ਯਾਰ, ਮੈਂ ਕਿਹਾ ਤਾਂ ਉਹਨੂੰ, ਮੈਂ ਕਿਹਾ ਕਰ ਜੀ ਲੇਜ਼ਰ, ਕਹਿੰਦਾ ਨਾ ਆਉਂਗਾ। ਉਹ ਹੈ ਉਹ ਖਰਾਬ ਹੋ ਗਿਆ ਕਹਿੰਦਾ, ਉਹ ਜਿਹੜਾ ਹੁੰਦਾ ਨਹੀਂ ਰੇਂਜ ਜੀ ਵਾਲਾ ਸਿਸਟਮ, ਉਹ ਖਰਾਬ ਹੋ ਗਿਆ।
ਉਹਦਾ ਫੋਨ ਆਇਆ ਤਾਂ ਕਹਿੰਦਾ ਹੁਣ ਸਵੇਰੀਓਂ ਆਊਂਗਾ ਸਾਜਰੇ 4 ਵਜੇ। ਉਹਨੇ ਫਿਰ ਡਿਊਟੀ ਜਾਣਾ ਬਾਅਦ ਮਾ।
ਆ ਕੇ ਕਰਨ ਲੱਗੀ, ਅਸੀਂ ਤਾਂ ਨਹੀਂ ਉੱਠਣਾ ਰਾਤੇ।
ਲੈ, ਕਾਹਤੇ ਨਹੀਂ ਉੱਠਣਾ? ਹੱਦ ਹੋ ਗਈ। ਚੱਲ 4 ਨਹੀਂ ਤਾਂ 4:30। ਉਹ ਵੀ ਨਹੀਂ ਇੰਨਾ ਉਹ ਹੈਗਾ ਵੀ ਹਾਂ ਕਿਤੇ। ਆਹ ਹੁਣ ਹੋਰ ਵਢਾਈ ਕਣਕ, ਹੋਰ ਕਿਹੜੀ ਵਢਾਈ ਹੁਣ ਇਹ?
ਹੈਂ?
ਹੋਰ ਕਿਹੜੀ ਵਢਾਈ?
ਉਹੀ ਜਿਹੜਾ 2 ਕਿੱਲੇ ਰਹਿ ਗਏ ਤੇ ਬਸ 2, 2.25 ਕਿੱਲੇ।
ਅੱਛਾ, ਹੁਣ ਨਿਬੜ ਗਿਆ। ਜਿਹੜੀ ਬੂਟਿਆਂ ਵਾਲੀ ਕਹਿੰਦੇ ਤੇ ਹੱਥ ਕੇ ਵੱਢਣ ਲੱਗੇ ਵੇ।
ਉਹ ਆਤੀ ਵਿੱਚ ਸਾਰੀ ਉਹ।
ਬੂਟਿਆਂ ਵਾਲੀ।
ਹਾਂ।
ਠੀਕ ਆ। ਹੁਣ ਇਹਦੇ ਚੋਂ ਲਾਈਏ ਘਰ ਜੋਗੀ, ਘਰ ਜੋਗੀ ਵੀ ਲਾਹ ਹੋਣੀ ਬਾਈ ਪਹਿਲਾਂ ਹਨਾ?
ਹਾਂ, ਲਾਹ ਹੋਣੀ ਉਹ ਘਰ।
ਘਰ ਜੋਗੀ ਤੇ ਉਧਰ ਮਾਸੀ ਰਾਹੀਂ ਜੋਗੀ, ਝੱਲੀ ਆਪਣਾ ਝੱਲੀਆਂ ਵਾਲਾ ਜੋਗੀ ਹਨਾ। ਤੇ
ਉਹੀ ਲਾ ਲਓ, 15 ਕੁ ਕੁਇੰਟਲ ਲਾ ਲਓ, ਬਥੇਰੀ ਆ ਬਸ।
15, 16 ਕੁ ਕੁਇੰਟਲ ਲਾ ਕੇ 6 ਕੁਇੰਟਲ ਤਾਂ ਉਹਨਾਂ ਨੇ ਲੈਣੀ ਆ।
ਆਹੋ, ਫਿਰ ਮੈਨੂੰ ਲੱਗਦਾ 5 ਕੁਇੰਟਲ ਵਾਲਾ ਘਰਾਂ ਦਾ ਢੋਲ ਪਹਿਲਾਂ ਵੀ ਭਰਿਆ ਪਿਆ ਇੱਕ।
ਪਿਆ?
ਹੋਰ ਕਿਆ, 10 ਕੁ ਹੋਰ ਲਾ ਲਓ ਬਸ।
10 ਹੋਰ ਲਾ, ਹਾਂ, ਫਿਰ ਤਾਂ ਬਹੁਤ ਆ। ਤੇ ਉਹ ਤੇ ਬਾਅਦ ਫਿਰ ਆਪਾਂ ਕਰੀਏ ਸਿਸਟਮ। ਹਾਂ, ਲਓ ਜੀ, ਲਾਸਟ ਟਰਾਲੀ ਆ ਇਹ, ਨਿਬੜ ਗਿਆ ਕੰਮ ਸਾਡਾ ਕਣਕ ਦਾ। ਹੈਂ, ਇਹਦੇ ਚ ਹੁਣ ਲਾ ਲੈਣੀ ਆਪਾਂ ਘਰ ਜੋਗੀ। ਤੇ ਮੁੜ ਕੇ ਫਿਰ ਬਣਾਈਏ ਤੂੜੀ, ਤੂੜੀ ਵੱਲ ਨੂੰ ਹੋ ਜਾਣਾ ਹੁਣ, ਕੱਲ੍ਹ ਤੇ ਮਸ਼ੀਨ ਆ ਜਾਣੀ। ਚੱਕ ਦਿਆਂਗੇ ਫੱਟੇ ਫਿਰ। ਹੈਂ ਬਿੱਟੂ?
ਹਾਂਜੀ।
ਮੈਂ ਹੁਣ ਕਰ ਦੇਣਾ ਤੈਨੂੰ ਵਿਹਲਾ ਇੱਕ ਦੋ ਦਿਨ ਚ। ਠੀਕ ਆ? ਤੂੜੀ ਤਾੜੀ ਆਪਾਂ ਬਣਾ ਲੈਣੀ, ਵਿਹਲੇ ਹੋ ਜਾਣਾ ਹੁਣ ਆਪਾਂ।
ਨਾ।
ਠੀਕ ਨੀ? ਫੇਰ ਡੰਗਰਾਂ ਦਾ ਟਾਈਮ ਆਪਾਂ ਫੇਰ ਆਪਾਂ ਟਾਈਮ ਸਿਰ ਕਰ ਦੇਣਾ ਸ਼ਡਿਊਲ ਸਾਰਾ। ਹੁਣ ਤਾਂ ਚੱਲ ਮਾੜਾ ਮੋਟਾ ਲੇਟ ਫੇਟ ਹੋ ਜਾਂਦੇ ਆ, ਹਜੇ ਸੀਜ਼ਨ ਚੱਲਦਾ। ਜਿੱਦਣ ਫਿਰ ਆਪਾਂ ਕਣਕ ਵੱਲ ਤੇ ਹੋ ਗਏ ਵਿਹਲੇ ਯਾਰ, ਤੂੜੀ ਵੱਲ ਤੇ, ਉਦਣ ਦਾ ਪੱਕਾ ਟਾਈਮ ਬੰਨ੍ਹ ਦੇਣਾ ਵੀ ਹਾਂ 4 ਵਜੇ ਚੁਆਈ ਸ਼ੁਰੂ ਆ।
ਹਾਂ ਜੀ। ਹਾਂ।
ਉਹ ਕੰਮ ਕਰ ਦੇਣਾ ਫਿਰ ਆਪਾਂ, ਠੀਕ ਨੀ?
ਹਾਂ ਜੀ।
ਟਾਈਮ ਸਿਰ, ਟਾਈਮ ਸਿਰ ਵਿਹਲੇ।
ਨਾਲ होना चाहिए।
ਹਾਂ, ਟਾਈਮ ਨਾਲ ਵਿਹਲੇ ਆ। ਹੁਣ ਤਾਂ ਸੀਜ਼ਨ ਕਰਕੇ ਮਾੜਾ ਜਿਹਾ ਹੇਠ ਉੱਪਰ ਹੋ ਜਾਂਦਾ ਕੰਮ।
जब जो रात को जो सोता है तो हम कहते सवेरे उठता है।
ਹਾਂ।
पते नहीं लगता है कि वो मंजा कहाँ गया है।
ਹੋਏ ਜਾਂਦਾ, ਹੋਏ ਜਾਂਦਾ। ਹਾਂ, ਨਾ ਨਾ, ਬਿਲਕੁਲ।
वो भैंस का निकालिए।
हाँ।
जो लगा है कितने साल के बाद।
ਹੈਂ?
उसको भी फिल्म बनाइए उसकी।
ਉਹਦੀ ਫਿਲਮ ਬਣਾ, ਮੈਸ ਦੀ ਫਿਲਮ ਬਣਾਓ ਕਹਿੰਦਾ। ਕੋਈ ਨਾ, ਮੈਸਾਂ ਦੀ ਸਾਰੀਆਂ ਦੀ ਬਣੀ ਵੀ ਆ, ਟੈਨਸ਼ਨ ਨਾ ਲੈ। ਹਾਂ ਭਾਈ, ਖਾ ਲਏ ਕੁਲਚੇ? ਸਵਾਦ ਆ? ਆ ਲੈ, ਹਾਂ ਟਿੱਕੀ ਹੱਥ ਮਾ ਫੜੀ ਫਿਰਦਾ, ਕੁਲਚਾ ਅਲੱਗ ਫੜੀ ਫਿਰਦਾ। ਦੱਸ ਇਹਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਕੁਲਚਾ ਖਾਣੇ ਦਾ ਢੰਗ ਤੇਰਾ ਕਿੱਧਰ ਨੂੰ ਜਾਂਦਾ ਇਹ?
ਹੈਂ ਅਗਮ, ਦੇਖ ਲੈ ਕਿਆ ਕਰਦਾ।
ਲੱਗ ਰਹੀ।
ਹੈਂ?
ਆ ਥੋੜਾ ਵਧੀਆ ਨਹੀਂ ਲੱਗ ਰਿਹਾ, ਆ ਕਿਆ ਲੱਗ ਰਹੀ?
ਆ ਵਧੀਆ ਨਹੀਂ ਲੱਗਦਾ ਹੈ? ਦੱਸ।
ਯਾਰ ਮੈਨੂੰ ਤਾਂ ਦੇ ਦੇ, ਹੈ ਨਹੀਂ।
ਟਿੱਕੀ ਕੱਢ ਕੇ ਅਲੱਗ ਖਾ ਗਿਆ, ਕਹਿੰਦਾ ਆ ਥੋੜਾ ਜਿਹਾ।
ਤੇ ਕਰਦਾ ਟਿੱਕੀ ਦਾ ਖਾਣੀ ਤੀ।
ਆ ਲੈ।
ਨਾ ਮੇਰਾ ਪੁੱਤ, ਆ ਦੇਖ ਲੈ, ਕੁੜੀਆਂ ਹੁੰਦੀਆਂ।
ਹਾਂ।
ਜਿਉਂਦੀ ਰਹਿ ਪੁੱਤ, ਤੂੰ ਖਾ ਲੈ। ਮੈਂ ਤਾਂ ਉਹ ਤੇ ਲੈਣੀ ਆ, ਉਹ ਟਿੱਕੀ ਦੇ ਦੇ ਯਾਰ।
ਟਿੱਕੀ ਦਾ ਖਾ ਗਿਆ ਉਹ ਕੱਢ ਕੇ। ਟਿੱਕੀ ਦਾ ਕਹਿੰਦਾ ਮੂੰਹ ਚ।
ਕੱਢ ਕੇ ਦੇ।
ਕਹਿੰਦਾ ਮੂੰਹ ਚ।
ਹਾਂ, ਢਿੱਡ ਚ। ਟਾਇਰ ਮਾਮੇ ਨੇ ਇਹਨੂੰ ਵੀ ਪਵਾ ਲਏ, ਟਰੈਕਟਰ ਨੂੰ।
ਉਹ ਤੂੰ ਆਇਆ ਹੀ ਨਹੀਂ ਯਾਰ, ਅਸੀਂ ਤੈਨੂੰ ਉਡੀਕੀ ਗਏ ਨਵੇਂ ਟਾਇਰ ਪਵਾਉਣੇ ਤੇ।
ਇਹ ਨੌਲੇਜ ਰੱਖਦਾ ਨਾ।
ਮੇਰੇ ਮੰਮੀ ਦਾ।
ਹੈਂ, ਤੇਰਾ ਮਨ ਨਹੀਂ ਤਾਂ? ਹਾਂ, ਮਨ ਕਾਤੇ ਨਹੀਂ ਤਾਂ?
ਇੱਕ ਦਿਨ ਦਾ ਯਾਰ ਟਾਇਰ ਪਵਾ ਕੇ ਮੈਂ ਸਕੂਲ ਚ ਤਾਂ।
ਅੱਛਾ।
ਅੱਛਾ।
ਸਵਾਦ ਆ, ਮਾਮੇ ਨੂੰ thank you ਕਿਹਾ ਹੂੰ ਤਾਂ।
ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਮਾਮੇ ਖਾ ਲਾ ਤੂੰ। ਹੈਂ, ਦੱਸ।
ਮਾਮੇ thank you.
Thank you ਤਾਂ।
ਜੀ, thank you.
ਹਾਂ।
ਹਾਂ, welcome.
ਆ ਜਾਓ, ਆਪਾਂ ਮਾੜੀ ਆਂਟੀ ਕੋਲ ਗੇੜਾ ਮਾਰੀਏ।
ਆਂਟੀ ਕੋਲ ਜਾਵਾਂਗੇ ਨਾ।
ਆ ਜਾਓ ਮਾੜੀ।
ਚੱਲ ਫੇਰ ਘੁੰਮ ਆਉਂਦੇ ਆ ਆਂਟੀ ਕੋਲ।
ਚੱਲੀ ਮੈਂ ਚੱਲਾਂ।
ਤੂੰ ਖਾ ਪਹਿਲਾਂ।
ਖਾ ਲਾ ਪੁੱਤ, ਖਾ ਲਾ ਪਹਿਲਾਂ।